देखिए दोबारा
ਵਾਟਰ ਕੈਨਨ ਦਾ
किया गया और
ਵਾਟਰ ਕੈਨਨ ਦਾ ਉਪਯੋਗ ਕਰਕੇ ਲਗਾਤਾਰ ਕਿਸਾਨਾਂ ਨੂੰ ਪਿੱਛੇ ਧੱਕਿਆ ਜਾ ਰਿਹਾ। ਦੇਖੋ,
आप देखिए किस तरीके से किसानों को चोटें भी लग रही हैं कि पानी की जो है
ਪੈਦਲ ਜਿਹੜਾ ਜਥਾ ਸੀ ਕਿਸਾਨਾਂ ਦਾ, ਉਸ ਪੈਦਲ ਜਥੇ ਦੇ ਉੱਪਰ
बड़ा सा बड़ा ऐसे में एक इंसान का इस वाटर कैनन की हाई स्पीड के सामने टिकना काफ़ी मुश्किल है। ऐसे में ये तस्वीरें
ਵਾਟਰ ਕੈਨਨ ਦਾ ਉਪਯੋਗ ਲਗਾਤਾਰ ਕਿਸਾਨਾਂ ਤੇ ਕੀਤਾ ਜਾ ਰਿਹਾ। ਕਿਸਾਨਾਂ ਨੂੰ ਪਿੱਛੇ ਧੱਕਣ ਦੀ ਕੋਸ਼ਿਸ਼ ਹੋ ਰਹੀ ਹੈ। ਦੇਖੋ ਸਾਹਮਣੇ ਕਿ ਕਿੱਡੇ ਜ਼ੋਰਦਾਰ ਤਰੀਕੇ ਦੇ ਨਾਲ ਵਾਟਰ ਕੈਨਨ ਦੇ ਨਾਲ ਕਿਸਾਨਾਂ ਨੂੰ ਧੱਕਿਆ ਜਾ ਰਿਹਾ।
पीछे जाइए, आपको बार बार कहा जा रहा है, पीछे जाइए। आप जानबूझकर पुलिस को फोर्स कर रहे हैं। आपको कितनी बार बोल दिया, आप पीछे जाइए। ये आपका तरीका ठीक नहीं है, आप जिम्मेदार आदमी हैं, पीछे जाइए। सारे पुलिस, आप मजबूर मत करिए, पीछे जाइए।
ਅਥਰੂ ਗੈਸ ਦੇ ਗੋਲੇ ਹੁਣ ਕਿਸਾਨਾਂ ਤੇ ਸੁੱਟੇ ਜਾਣਗੇ। ਅਥਰੂ ਗੈਸ ਦਾ ਗੋਲਾ ਸੱਟਿਆ ਗਿਆ, ਧੂੰਆਂ ਨਿਕਲ ਰਿਹਾ ਸਾਹਮਣੇ ਉੱਥੇ।
ਗੋਲੀ ਨਹੀਂ ਮਾਰ
ਬੰਬਾਰੀ ਸ਼ੁਰੂ ਹੋ ਗਈ ਕਿਸਾਨਾਂ ਦੇ ਉੱਪਰ। ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ। ਵਾਟਰ ਕੈਨਨ ਫਿਰ ਸ਼ੁਰੂ ਹੋ ਗਿਆ।
आप चले जाइए पीछे, आप
ਸ਼ੇਅਰ ਜ਼ਰੂਰ ਕਰ ਦਿਓ ਲਾਈਵ ਨੂੰ, ਜਿਹੜੇ ਵੀ ਦੋਸਤ ਨਾਲ ਜੁੜੇ ਹੋਏ ਨੇ, ਲਾਈਵ ਦੇਖ ਰਹੇ ਨੇ।